ਫਰੈਂਡਜ਼ ਵੈਲਫੇਅਰ ਸੁਸਾਇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਐਡਾ ਵਧੀਆ ਉਪਰਾਲਾ ਜਿਹੜਾ ਕਿ ਕ੍ਰਿਕਟ ਟੂਰਨਾਮੈਂਟ ਇਹ ਕਰਾਉਂਦੇ ਆ, ਸ਼ਹਿਰ ਵਾਸਤੇ, ਇਲਾਕੇ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਆ। ਔਰ ਇਹਨੀ ਸਾਰੀ ਟੀਮ ਨੂੰ, ਪ੍ਰਧਾਨ ਰਜੇਸ਼ ਜੀ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ, ਯਸ਼ ਜੀ ਆ, ਤਿਲਕਰਾਜ ਜੀ ਆ, ਗੌਤਮ ਜੀ ਆ, ਸਾਰਿਆਂ ਨੂੰ, ਸਾਰੇ ਦੇ ਨਾਮ ਲੈਣ ਦੇ ਚੱਕਰ 'ਚ ਪੈ ਗਏ ਤੇ ਬਹੁਤ ਲੰਬੀ ਲਿਸਟ ਆ ਇਹਨਾਂ ਦੀ। ਸਾਰੇ ਸ਼ਹਿਰ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਉਤਸ਼ਾਹ ਨਾਲ ਇਹ ਮੈਚ ਕਰਾਉਂਦੇ ਆ ਔਰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦੇ ਆ। ਔਰ ਜਿੰਨੀਆਂ ਵੀ ਟੀਮਾਂ ਬਾਹਰੋਂ ਚੱਲ ਕੇ ਆਈਆਂ, ਉਹਨਾਂ ਨੂੰ ਸੁਲਤਾਨਪੁਰ ਆਉਣ ਤੇ ਅਸੀਂ welcome ਕਹਿੰਦੇ ਆ ਸੁਲਤਾਨਪੁਰ ਵਾਸੀਆਂ ਵੱਲੋਂ। ਔਰ ਜਿਹੜਾ ਇਹ ਸਰਦਾਰ ਸਵਰਨ ਸਿੰਘ ਜੀ ਨੇ, ਆਪਣੇ ਮੈਡਮ ਰੂਹੀ ਜੀ ਨੇ, ਬੀਬੀ ਰੂਹੀ ਜੀ ਨੇ ਇਹ ਗਰਾਊਂਡ ਦੇ ਕੇ ਇਹਨਾਂ ਨੂੰ, ਕਲੱਬ ਨੂੰ ਇਹ ਇੱਥੇ ਮੈਚ ਕਰਾਏ ਆ, ਉਹਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ ਤੇ ਸਾਰੇ ਸ਼ਹਿਰ ਵਾਸੀਆਂ ਵੱਲੋਂ। ਔਰ ਇੱਕ ਇੰਨਾ ਨਸ਼ਾ ਹੋਣ ਦੇ ਬਾਵਜੂਦ ਸਾਡੇ ਜਿਹੜੇ ਯੂਥ ਵਾ, ਉਹ ਇਹ ਖੇਡਾਂ ਦੇ ਵਿੱਚ ਆਉਂਦੇ ਆ ਔਰ ਇਹਨਾਂ ਦਾ ਸੰਸਥਾ ਦਾ ਬਹੁਤ ਵੱਡਾ, ਫਰੈਂਡਜ਼ ਵੈਲਫੇਅਰ ਸੁਸਾਇਟੀ ਦਾ ਬਹੁਤ ਵੱਡਾ ਯੋਗਦਾਨ ਆ। ਔਰ ਪ੍ਰਮਾਤਮਾ ਇਹਨਾਂ ਨੂੰ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਇਹ ਹੋਰ ਵੀ ਇਦਾਂ ਦੇ ਇਵੈਂਟਸ ਬਹੁਤ ਇਹ ਕਰਵਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ।
ਇਹ ਸਟੇਡੀਅਮ ਦੀ ਵੱਡੀ ਘਾਟ ਆ, ਕੋਈ ਉਪਰਾਲਾ ਕਰਨ ਜਾ ਰਹੇ ਤੁਹਾਡੇ?
ਹਾਂ, ਉਹ ਚੱਲ ਰਿਹਾ ਜੀ। ਆਪਣੇ ਇੱਕ ਬਹੁਤ ਵਧੀਆ ਸਟੇਡੀਅਮ ਜਿਹੜਾ ਮਲਟੀਨੈਸ਼ਨਲ ਰਾਣਾ ਇੰਦਰ ਪ੍ਰਤਾਪ ਜੀ ਵੱਲੋਂ ਉਹਦਾ ਅਹ, ਬਣਾਇਆ ਗਿਆ, ਸਾਰਾ ਅਹ, ਅਹ, ਸਾਰਾ ਪ੍ਰੋਗਰਾਮ ਲੱਗਾ। ਉਹਦੇ ਲਈ ਮੇਰਾ ਖਿਆਲ ਆਲਮੋਸਟ ਪਚੱਤਰ ਪਰਸੈਂਟ ਜਿਹੜਾ ਕੰਮ ਹੋ ਚੁੱਕਾ। ਜੇ ਕਿਤੇ ਉਹ ਗਵਰਨਮੈਂਟ ਥੋੜਾ ਜ਼ੋਰ ਲਾ ਦੇਵੇ ਉਸ ਚੀਜ਼ ਨੂੰ ਤੇ ਸਾਡੇ ਏਰੀਏ ਨੂੰ, ਇੱਥੇ ਬਾਬੇ ਨਾਨਕ ਦੀ ਧਰਤੀ ਨੂੰ ਇੱਕ ਬਹੁਤ ਵਧੀਆ ਚੀਜ਼ ਜਿਹੜੀ ਆ ਉਹ ਬਣਨ ਜਾ ਰਹੀ ਹੈ।
ਜੈ ਸ਼੍ਰੀ ਰਾਮ ਜੀ। ਮੈਂ ਵਿਸ਼ਾਲ ਅਰੋੜਾ, ਫਰੈਂਡਸ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਡਾ ਟੂਰਨਾਮੈਂਟ ਤੀਸਰੇ ਪੜਾਅ ਵਿੱਚ ਪਹੁੰਚ ਗਿਆ ਜੀ। ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ, ਸੋਲਾਂ ਟੀਮਾਂ ਭਾਗ ਲੈ ਰਹੀਆਂ ਨੇ। ਇਕਹੱਤਰ ਹਜ਼ਾਰ ਰੁਪਏ ਦਾ ਪਹਿਲਾ ਇਨਾਮ ਹੈ ਤੇ ਇਕਤਾਲੀ ਦੂਸਰਾ ਜੀ। ਅੱਜ ਅਹ, ਤੀਸਰੇ ਸੰਡੇ ਦੇ ਵਿੱਚ ਪਹਿਲਾ ਮੈਚ ਪੂਰੀ ਗਿਆਰਾਂ sultanpurlodhi ਤੇ ਫਤਿਹ ਅਹ, ਗਿਆਰਾਂ ਜੀਰੇ ਦੇ ਵਿਚਕਾਰ ਹੋ ਰਿਹਾ ਜੀ। ਦੂਸਰਾ ਮੈਚ ਪਰਮਜੀਤਪੁਰ sultanpurlodhi ਤੇ ਮੋਗੇ ਦੀ ਅਹ, ਕ੍ਰਿਕਟ ਟੀਮ ਦੇ ਵਿਚਾਲੇ ਹੋਏਗਾ ਜੀ। ਅਸੀਂ ਦੂਰੋਂ ਆਈਆਂ ਸਾਰੀਆਂ ਟੀਮਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਅੱਜ ਸਾਡੇ ਇੱਥੇ ਅਹ, ਪਹੁੰਚੇ ਮੁੱਖ ਮਹਿਮਾਨ ਸ਼੍ਰੀ ਦੀਪਕ ਧੀਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਆਪਣਾ ਸਮਾਂ ਕੱਢ ਕੇ ਸਾਨੂੰ ਇੰਨਾ ਸਹਿਯੋਗ ਦੇ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਕੋਲੋਂ ਹੋਰ ਵੀ ਸਹਿਯੋਗ ਦੀ ਆਸ ਰੱਖਦੇ ਹੋਏ ਇੰਨਾ ਕਹਿਣਾ ਚਾਹਾਂਗੇ ਕਿ ਆਉਣ ਵਾਲੇ ਟਾਈਮ ਜਦੋਂ ਫਾਈਨਲ ਹੋਵੇ, ਸਾਨੂੰ ਵੱਧ ਚੜ੍ਹ ਕੇ ਸਾਰੇ ਸ਼ਹਿ- ਅਹ ਸ਼ਹਿਰ ਵਾਸੀ ਸਹਿਯੋਗ ਦਿਓ ਤਾਂ ਕਿ ਫਾਈਨਲ ਨੂੰ ਇੱਕ ਬਹੁਤ ਵਧੀਆ ਅਹ, ਤਰੀਕੇ ਨਾਲ ਇੱਥੇ ਕਰਾਇਆ ਜਾ ਸਕੇ।